ਸਤਿ ਸ਼੍ਰੀ ਅਕਾਲ ਜੀ ਬਾਈ ਜੀ, ਕੀ ਹਾਲ ਚਾਲ ਆ? ਹੋਰ ਸਾਰੇ ਭਰਾ ਠੀਕ ਆ? ਲਓ ਬਾਈ, ਪਰਨਾ ਆਪਣੇ ਟੁੱਟਿਆ ਫੁੱਟਿਆ ਬੰਨਿਆ। ਤੇ ਲਓ ਬਾਈ, ਰੱਬ ਨੇ ਤੜਕੇ ਹੀ ਕੰਮ ਸਟਾਰਟ ਕਰਤਾ, ਕਣੀਆਂ ਡਿੱਗੀ ਜਾਂਦੀਆਂ। ਤੇ ਬਾਈ ਝੋਨਾ ਜਿਹੜਾ ਡਿੱਗਿਆ ਬਾਈ, ਜੇ ਮੀਂਹ ਹਿਸਾਬ ਸਿਰ ਨਹੀਂ ਪਾਵੇ ਤਾਂ ਰੱਬ ਚੰਗਾ, ਜੇ ਜ਼ਿਆਦੇ ਜੂਦੇ ਆ ਗਿਆ ਤਾਂ ਥੱਲਿਓਂ ਗਲ ਜਾਣਾ ਉਹਨੇ, ਇਹ ਕਿਹੜਾ ਪੱਕਿਆ ਹੋਇਆ। ਚਲੋ ਜੋ ਮਾਲਕ ਨੂੰ ਮਨਜ਼ੂਰ। ਲਓ ਬਈ ਮਿੱਤਰੋ, ਮੀਂਹ ਵੱਧ ਗਿਆ ਤੇ ਰੱਬ ਪਤਾ ਨਹੀਂ ਜ਼ਿਮੀਂਦਾਰਾਂ ਤੋਂ ਕੀ ਭਾਲਦਾ। ਤੇ ਮੀਂਹ ਵੀ ਵਾਹ ਵੱਧ ਗਿਆ ਤੇ ਬਈ ਆਪਣਾ ਝੋਨਾ ਵੀ ਡਿੱਗ ਪਿਆ, ਕੱਚਾ ਝੋਨਾ, ਉਹ ਤਾਂ ਸਾਲਾ ਊਈਂ ਗਲ ਜੂਗਾ। ਐਂ ਨਾ ਕਰ ਯਾਰ ਰੱਬਾ, ਪੂਰਾ ਹੀ ਤੇਜ਼ ਹੋ ਗਿਆ ਮੀਂਹ। ਹਾਂ, ਸੁੱਖ ਸਾਂਦ ਹੀ ਬਖਸ਼ ਰੱਬਾ। ਬਈ ਮਿੱਤਰੋ, ਆ ਬੰਬੂ ਕਾਟ ਹਵਾ ਨਾਲ ਡਿੱਗ ਪਿਆ, ਨੂੰ ਖੜਾ ਕਰਦੇ ਆ ਆ ਕੇ। ਦੋ ਵਾਰੀ ਡਿੱਗ ਪਿਆ, ਮੈਂ ਦੋ ਵਾਰੀ ਚੱਕ ਕੇ ਗਿਆ। ਲਓ ਬਈ, ਪਸ਼ੂ ਪਿਆਈਏ ਪਹਿਲਾਂ, ਮੇਨ ਕੰਮ ਆ ਜਿਹੜਾ। ਉਹ ਡਾਟ ਪਾਈ ਜਾਂਦੀ ਹੈ ਇਸੇ ਕਰਕੇ। ਤੇ ਹਵਾ ਵਗਣ ਲੱਗ ਪਈ ਹੁਣ। ਆਹ ਕੰਮ ਨਾ ਕਰ ਰੱਬਾ ਜਿਹੜਾ ਹਵਾ ਨਾਲ ਹੀ ਝੋਨੇ ਨੂੰ ਖਰਾਬ ਕਰ। ਲਓ ਬਾਈ ਜੀ, ਸਾਫ ਸਫਾਈ ਵੀ ਕਰਨ ਵਾਲੀ ਆ, ਕਿਉਂਕਿ ਟਰੇਆਂ ਨਹੀਂ ਇਹ ਜਾਲੀਆਂ 'ਚ, ਟਰੇਆਂ ਨਹੀਂ ਪੈਂਦੀਆਂ, ਇਹ ਦੂਜੀ ਜਾਲੀ ਆ।
रमेश सर, इसने तो काम छोड़ दिया।
ਸ਼ਾਖੀ ਹਾਂ, ਸ਼ਾਖੀ ਕਬੂਤਰ ਆ, ਸ਼ਾਖੀ ਕਬੂਤਰੀ ਹੈ ਟੁੰਡਾ।
कब छोड़ा इसने काम? अभी 15 नवंबर को। सर, ये बस 2 महीने के लिए आया था। 15 नंबर के आसपास ही मैं भी फायरिंग रेंज में था।
ਇਹ ਕਬੂਤਰੀ ਦੇ ਦੋ ਬੱਚੇ ਹੈਗੇ ਆਪਣੇ ਕੋਲੇ।
पंकज, एक काम करो, इस रमेश के बारे में सब कुछ पता करो।
ਤੇ ਆਹ ਤਾਂ ਮੈਂ ਚੌੜ 'ਚ ਵੈਸੇ ਹੀ ਕਹਿ ਦਿੰਦਾ ਨਾ ਪੁੰਨੂ ਕਹਿਣਾ ਕਬੂਤਰ, ਇਹ ਪੁੰਨੂ ਵਾਲਾ ਕਬੂਤਰ ਨਹੀਂ। ਇਹਦਾ ਬਈ ਆਪਾਂ ਆਇਆ ਫੜਿਆ ਸੀਗਾ, ਤਾਂ ਵੇਖ ਕੇ ਬੰਦਿਆਂ ਨੇ ਦੱਸਿਆ ਵੀ ਕਬੂਤਰ ਬਹੁਤ ਚੰਗਾ। ਆਪਾਂ 4-5 ਸਾਲ ਹੋ ਗਏ ਆਪਣੇ ਕੋਲੇ, ਆਪਾਂ ਇਹਦੇ ਬੱਚੇ ਬੁੱਚੇ ਨਹੀਂ ਕਢਾਏ ਗੇ।
जी,
ਤੇ ਚਾਰ ਜੋੜੀਆਂ ਲੱਗੀਆਂ ਇੱਥੇ, ਇੱਕ ਹੋਰ ਲਾਉਣੀ ਆ।
तुमने रमेश को पहले कभी देखा है?
ਉਹ ਛੱਡਤੀ ਸੀ ਮਿਲਾ ਕੇ, ਉਹਨੇ ਆਂਡੇ ਨਹੀਂ ਲਾਏ।
नहीं, बस उसी दिन देखा था फायरिंग रेंज में, उसके पहले नहीं देखा।
ਮੈਂ ਕਿਹਾ ਦੂਰੀ ਆਈ ਛੱਡ ਦਈਏ। ਆ ਬੱਚਾ ਇੱਕ ਇਹਨਾਂ ਦਾ ਹੈਗਾ ਵਾ, ਆ ਵੀ ਖੜਾ ਸਾਹਮਣੇ, ਬਹੁਤ ਚੰਗੀ ਜੋੜੀ ਆ ਇਹ।
फायरिंग रेंज में रमेश के अलावा कोई और नहीं था?
ਬੱਚਾ ਹੀ ਦੱਸਦਾ ਵੀ ਚੰਗਾ ਲੱਗਦਾ, ਬਾਕੀ ਉੱਡ ਕੇ ਪਤਾ ਲੱਗ ਜੂਗਾ।
नहीं, कोई नहीं था। मैं था, ये था, कोई नहीं।
ਦੋ ਤਾਂ ਹੋਰ ਕਢਾਵਾਂਗੇ ਇਹਦੇ। ਤੇ ਇੱਕ ਆ ਥੱਲੇ, ਇਹਨੇ ਆਂਡੇ ਨਹੀਂ ਲਾਏ ਹਜੇ, ਲਾ ਲੂ ਵੀ ਅੱਜ ਸਵੇਰ।
जरा क्या कहानी थी उस दिन? क्या क्या हुआ, क्या था? मतलब इस रमेश के बारे में क्या याद है?
ਆ ਕਬੂਤਰ ਦੇ ਬੱਚੇ ਆਪਣੇ ਕੋਲ ਪਹਿਲਾਂ ਵੀ ਸੀਗੇ, ਵਧੀਆ ਉੱਡੇ ਵੀ ਆ, ਚੰਗੇ ਉੱਡੇ ਵੀ ਆ।
मैं सुबह वहां पहुंचा और एक बूढ़े आदमी का और एक औरत
ਲਓ ਬਾਈ, ਦਾਣਾ ਪਾਣੀ ਪਾ ਦਾ, ਤੁਹਾਨੂੰ ਜੋੜੀਆਂ ਵਿਖਾਵਾਂਗੇ ਆਪਾਂ। ਦਾਣਾ ਪਾਣੀ ਖਾ ਲੈਂਦੇ ਇਹਨਾਂ ਨੂੰ, ਉਹ ਤੋਂ ਬਾਅਦ ਵਿਖਾਉਣੇ ਆ ਜੋੜੀਆਂ,
ये देखो, गोल्डन लाइफ लाइन जहां जहां जुर्म करती है वहां अपने सिग्नेचर्स छोड़ती है।
ਫਿਰ ਉਹ ਤੋਂ ਬਾਅਦ ਵਿਖਾਵਾਂਗੇ ਜੋੜੀਆਂ। ਲਓ ਬਈ ਮਿੱਤਰੋ, ਮੌਸਮ ਫੇਰ ਹੋਰ ਉਂਝ ਹੋਇਆ ਪਿਆ, ਰੱਬ ਡਰਾਈ ਜਾਂਦਾ ਯਾਰ। ਝੋਨਾ ਅੱਗੇ ਮੇਰਾ ਤਾਂ ਵਾਹਵਾ ਡਿੱਗ ਪਿਆ ਤਕਰੀਬਨ, ਉੱਧਰ ਵੀ ਡਿੱਗ ਪਿਆ ਤੇ ਘਰ ਕੋਲੇ ਵੀ ਡਿੱਗ ਪਿਆ, ਸਾਰਾ ਝੋਨਾ ਹੀ ਡਿੱਗ ਪਿਆ। ਤੇ ਮੈਂ ਕਿਹਾ ਸੀ ਬਾਈ ਤੁਹਾਨੂੰ ਜੋੜੀਆਂ ਵਿਖਾਵਾਂਗੇ ਫੜ ਫੜ ਕੇ। ਹੁਣ ਜੋਤ ਬਾਈ ਪਤਾ ਨਹੀਂ ਕਿੱਧਰ ਨੂੰ ਲੰਘ ਗਿਆ, ਤੇ ਜੇ ਜੋਤ ਹੁੰਦਾ ਤਾਂ ਬਾਈ ਸਾਰੀਆਂ ਜੋੜੀਆਂ ਦਿਖਾ ਦਿੰਦੇ। ਤੇ ਹੁਣ ਬਾਜੀਆਂ ਵਾਲੇ ਵੀ ਆਂਡੇ ਲਾਈ ਬੈਠੇ ਆ ਉਹ ਵੀ। ਤੇ ਹੱਲ ਵਾਲੀ ਪਈ ਟੋਕਰੀ 'ਚ ਦਿਖਾਉਣਾ, ਇੱਕ ਮਿੰਟ।
ਆਂਡਾ ਤਾਂ ਬਾਈ ਲਾਈ ਬੈਠੇ, ਪਰ ਇਹ ਬਹਿੰਦੇ ਘੱਟ ਆ, ਪਤਾ ਨਹੀਂ ਕੀ ਗੱਲ। ਉਹ ਕਬੂਤਰੀ ਦੇ ਵੀ ਖਰਾਬ ਹੋ ਗਏ ਆਂਡੇ, ਪਤਾ ਨਹੀਂ ਕੀ ਚੱਕਰ ਬਣਿਆ। ਤੇ ਆਹ ਜੋੜੀ ਦੇ ਸ਼ਾਹ ਕੀ ਕਬੂਤਰੀ ਆ ਤੇ ਰੱਤਾ ਕਬੂਤਰ, ਲਾਲ ਚੀਨਾ ਆ ਬੱਚਾ। ਤੇ ਜਿਹੜਾ ਆਹ ਬੱਚਾ ਬੈਠਾ ਬਾਈ, ਆਹ ਲਾਈ ਬੈਠੀ ਆ ਆਪਣਾ ਚੀਨੀ ਲਾਈ ਬੈਠੀ, ਚੀਨਾ ਹੀ ਕਬੂਤਰ ਲੱਗਿਆ ਇਹਦੇ ਨਾਲ। ਆਹ ਲਾਲ ਰੱਤੀ ਕਬੂਤਰੀ ਤੇ ਆਹ ਬੱਚਾ ਕੱਢੀ ਬੈਠੀ ਆ। ਟੂਸੇ ਵਾਲੀ ਕਬੂਤਰੀ ਸੀ ਆਪਣੀ, ਉਹਨੇ ਪਤਾ ਨਹੀਂ ਆਂਡੇ ਲਾਏ ਸੀ ਇੱਥੇ, ਆਂਡੇ ਖਰਾਬ ਹੋ ਗਏ ਉਹਦੇ ਦੋਵੇਂ ਹੀ। ਹੁਣ ਦੂਰੀ ਯਾਰ ਵੇਖੋ ਬਈ ਕਿਵੇਂ ਲਾਉਂਦੀ ਆ। ਕੱਲ੍ਹ ਨੂੰ ਫਿਰ ਬਾਈ ਪੱਕਾ ਹੀ ਦਿਖਾਵਾਂਗੇ ਜੋੜੀਆਂ। ਆਹ ਜੋੜੀ ਆ, ਆਹ ਵੇਖੋ ਨੀਲਾ ਕਬੂਤਰ ਆ ਇਹ ਤੇ ਆਹ ਬੈਠਾ ਬਾਜੀਆਂ ਵਾਲਾ, ਉਹ ਬੈਠੀ ਜਾ। ਕੱਲ੍ਹ ਨੂੰ ਸਾਰੀਆਂ ਜੋੜੀਆਂ ਵਧੀਆ ਫੜ ਫੜ ਦਿਖਾਵਾਂਗੇ। ਤੇ ਆਹ ਬੱਚੇ ਬੈਠੇ ਆ, ਆਹ ਦੋ ਬੱਚੇ ਆ ਬੈਠੇ ਰੱਤੇ ਉਰਾਂ, ਇੱਕ ਉਹ ਬੈਠਾ ਤੇ ਦੂਜੇ ਵੀ ਇੱਥੇ ਫਿਰਦੇ ਹੋਣੇ ਆ। ਤੇ ਆਹ ਵੀ ਕੱਢੀ ਬੈਠੇ ਆ। ਇਹ ਮੈਨੂੰ ਐਂ ਲੱਗਿਆ ਜੋਤਾਂ ਦਾ ਹੀ ਡੈਡੀ ਫੁੰਗਾਂ ਜਿਹੀਆਂ ਮਾਰੀਆਂ ਪੰਗਾਂ, ਮੈਂ ਕਿਹਾ ਖੰਭ ਨਾ ਖਾਂਦੇ ਹੋਣ ਬੱਚਿਆਂ ਦੇ, ਪਰ ਹਜੇ ਤੀਕਰ ਤਾਂ ਬਚਤ ਹੀ ਲੱਗਦੀ ਹੈ। ਬਾਕੀ ਫਿਰ ਰਾਤ ਨੂੰ ਗੌਰ ਨਾਲ ਵੇਖਾਂਗੇ, ਰਾਤ ਨੂੰ ਪਤਾ ਲੱਗਦਾ ਵੀ ਕਿਹੜਾ ਖੰਭ ਖਾਂਦਾ ਕਿਹੜਾ ਨਹੀਂ। ਤੇ ਵੈਸੇ ਅੱਗੇ ਤਾਂ ਨਹੀਂ ਇਹਨਾਂ ਦੇ ਮਾਂ ਪਿਓ ਨੇ ਖੰਭ ਖਾਧੇ ਸੀਗੇ। ਮਿੱਤਰੋ, ਲਓ ਬਾਈ ਜੀ, ਪਾਣੀ ਧਾਣੀ ਪਿਆ ਕੇ ਤੇ ਹਰਾ ਨੀਰਾ ਪਾ ਤਾ ਇਹਨਾਂ ਨੂੰ ਤੇ ਹਰਾ ਖੁਰਨੀ 'ਚ ਖਿਲਾਰ ਕੇ ਰੱਖਤਾ। ਬਈ ਜੀ ਸੁਬਾਹ ਕਣੀਆਂ ਕੁਣੀਆਂ ਹੁੰਦੀਆਂ ਤਾਂ ਕਈ ਵਾਰੀ ਫਿਰ ਮੁੜ ਕੇ ਜੇ ਕਣੀਆਂ ਹੁੰਦੀਆਂ ਫਿਰ ਇੱਥੋਂ ਹੀ ਚੱਕ ਕੇ ਰਲਾ ਦਿਆਂਗੇ। ਤੇ ਬਾਹਰਲਾ ਹਰਾ ਬਈ ਹਰੇ ਨੂੰ ਦਈਏ ਖਿਲਾਰ ਖਿਲਾਰ ਕੇ ਰੱਖ ਦਈਏ। ਤੇ ਜੋਤ ਪਤਾ ਨਹੀਂ ਕਿੱਧਰ ਨੂੰ ਲੰਘ ਗਿਆ ਤੇ ਆਵਾ ਤਾਂ ਉਹ ਫਿਰਦਾ, ਦੂਜਾ ਪਤਾ ਨਹੀਂ ਕਿੱਧਰ ਨੂੰ ਗਿਆ। ਬਾਈ ਜੀ ਪੱਠੇ ਖਿਲਾਰ ਦਈਏ ਤੇ ਰੱਖ ਦਈਏ। ਲਓ ਬਾਈ। ਬਾਈ ਮਿੱਤਰੋ, ਲਓ ਬਾਈ ਜੀ, ਹੁਣ ਆਪਾਂ ਕਰਨ ਲੱਗੇ vlog ਦੀ ਸਮਾਪਤੀ। ਮਿਲਦੇ ਹਾਂ ਤੁਹਾਨੂੰ ਅਗਲੇ vlog 'ਚ। ਤੇ ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਲਓ ਬਾਈ ਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਤੇ ਕੱਲ੍ਹ ਨੂੰ ਤੁਹਾਨੂੰ ਜੋੜੀਆਂ ਜ਼ਰੂਰ ਦਿਖਾਵਾਂਗੇ, ਕਿਉਂਕਿ ਇਹ ਅੱਜ ਜੋਤ ਹੈ ਨਹੀਂ ਸੀ ਘਰੇ, ਨਾ ਕੈਮਰਾ ਫੜਨ ਵਾਲਾ ਸੀ ਕੋਈ। ਤੇ ਕੱਲ੍ਹ ਨੂੰ ਜੋੜੀਆਂ ਜ਼ਰੂਰ ਦਿਖਾਵਾਂਗੇ, ਕੱਲੀ ਕੱਲੀ ਜੋੜੀ ਫੜ ਕੇ ਦਿਖਾਵਾਂਗੇ।